ਵਿਧਾਨ ਸਭਾ ਹਲਕਾ 044 ਵਿੱਚ ਜਿਮਨੀ ਚੋਣਾਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਹਨ। ਸਵੇਰ ਦੀਆਂ 7 ਵਜੇ ਦੀਆਂ ਇੱਥੇ ਵੋਟਾਂ ਪੈ ਰਹੀਆਂ ਨੇ। ਇਹ ਬਜ਼ੁਰਗ ਆਏ ਨੇ ਸਾਡੇ ਨਾਲ। ਹਾਂਜੀ ਸਰ, ਵਾਰ-ਵਾਰ ਚੋਣਾਂ ਹੋ ਰਹੀਆਂ ਤੇ ਇਸ ਵਾਰ ਵੀ ਵੋਟ ਪਾ ਕੇ ਆਏ ਹੋ, ਕੀ ਲੱਗਦਾ ਵੀ ਇਹ ਵਾਰ-ਵਾਰ ਵੋਟਾਂ ਪਾਉਣ ਦੇ ਨਾਲ ਕਿੰਨਾ ਕੁ ਦਬਾਅ ਆਮ ਲੋਕਾਂ ਤੇ ਪੈਂਦਾ ਹੈ?
ਲੋਕਾਂ ਨੂੰ ਤਾਂ ਮੁਸ਼ਕਲ ਹੀ ਹੋ ਰਹੀ ਹੈ ਜੀ, ਵਾਰ-ਵਾਰ ਕਦੇ ਪੰਚਾਇਤ ਦੀਆਂ ਆ ਜਾਂਦੀਆਂ, ਕਦੇ ਇਹ ਆ ਜਾਂਦੀਆਂ, ਤੇ ਕੰਮ ਕਾਰ ਦੇ ਦਿਨ ਆ, ਆਉਣਾ ਜਾਣਾ ਵੀ ਔਖਾ ਆ। ਤਾਂ ਹੀ ਅਸੀਂ ਕਿਹਾ ਪਹਿਲਾਂ ਪਹਿਲਾਂ ਪਾ ਆਈਏ, 7 ਵਜੇ ਪਾ ਆਉਂਦੇ ਆ ਤੇ ਬਾਅਦ ਵਿੱਚ ਫਿਰ ਰਸ਼ ਬਹੁਤ ਹੋ ਜਾਂਦਾ।
ਕਿੱਦਾਂ ਦਾ ਉਮੀਦਵਾਰ ਹੋਣਾ ਚਾਹੁੰਦਾ?
ਉਮੀਦਵਾਰ ਜਿਹੜਾ ਕੰਮ ਕਰੇ ਜੀ ਲੋਕਾਂ ਲਈ, ਉਹ ਹੀ ਵਧੀਆ ਹੁੰਦਾ।
ਜੇ ਪਹਿਲਾਂ ਵੀ ਤੁਸੀਂ ਚੁਣਿਆ, ਪਹਿਲਾਂ ਵੀ ਤਾਂ ਕੰਮ ਕਰਨ ਵਾਲਾ ਹੀ ਸੀ।
ਚੁਣੀ ਦਾ ਤਾਂ ਕੰਮ ਕਰਨ ਵਾਲਾ, ਫੇਰ ਹੋ ਜਾਂਦੇ ਆ ਗੜਬੜ ਕੰਮ ਮੁੜ ਕੇ। ਪਹਿਲਾਂ ਤਾਂ ਕੰਮ ਕਰਨ ਵਾਲੇ ਚੁਣੀ ਦਾ, ਮੁੜ ਕੇ ਜਿਹੜੇ ਬਣ ਜਾਂਦੇ ਫੇਰ ਫਰਕ ਪੈ ਜਾਂਦਾ ਜੀ। ਹਾਂਜੀ।
ਤੇ ਸਰ, ਹੋਰ ਵੀ ਇੱਥੇ ਤੁਸੀਂ ਦੇਖ ਸਕਦੇ ਹੋ ਭਾਈ ਸਾਹਿਬ ਵੋਟ ਪੋਲ ਕਰਕੇ ਆਏ ਆ। ਹਾਂਜੀ ਸਰ, ਵੋਟ ਪੋਲ ਕਰਨ ਆਏ ਹੋ, ਦੂਸਰੀ ਵਾਰ ਹੁਣ ਜਿਹੜੇ ਜਿਮਨੀ ਚੋਣ ਹੋ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਅਸੀਂ ਤਾਂ ਕੁਛ ਨਹੀਂ ਕਹਿਣਾ ਚਾਹੁੰਦੇ।
ਬਾਰ-ਬਾਰ
ਵਾਰ-ਵਾਰ ਵੋਟਾਂ ਤੋਂ ਹਰੇਕ ਜਿਹੜਾ ਸਿਟੀਜ਼ਨ ਹੈ ਉਹ ਕਨਫਿਊਜ਼ ਹੁੰਦਾ ਵੀ। ਹਾਂ, ਬਹੁਤ ਵੱਧਦਾ ਹੈ ਨਾ।
ਲੋਕਾਂ ਤੇ ਹੀ ਭਾਰ
ਚਲੋ ਬਾਕੀ ਤਾਂ ਠੀਕ ਹੋ
ਕੀ ਲੱਗਦਾ ਵੀ ਲੋਕ ਉਸੇ ਤਰ੍ਹਾਂ ਦੇ ਉਤਸ਼ਾਹ ਦੇ ਨਾਲ ਵੋਟ ਪੋਲ ਕਰਨਗੇ ਜਿੱਦਾਂ ਪਹਿਲਾਂ?
ਹਾਂਜੀ, ਵੋਟਾਂ ਨੂੰ ਤਕਰੀਬਨ ਪਾਉਣਗੇ।
ਹੈ ਉਤਸ਼ਾਹ?
ਹਾਂਜੀ ਹਾਂਜੀ।
ਚਲੋ, ਕਿਤੇ ਨਾ ਕਿਤੇ ਜਿਹੜਾ ਆ ਕੰਮ ਠੰਡਾ ਦਿਖਾਈ ਦੇ ਰਿਹਾ ਹੈ, ਕਿਉਂਕਿ 1 ਘੰਟਾ ਹੋ ਗਿਆ ਪੋਲ ਸ਼ੁਰੂ ਹੋਈ ਨੂੰ। Chabbewal ਵਿਧਾਨ ਸਭਾ ਹਲਕੇ ਦੇ ਵਿੱਚ ਖੜੇ ਹਾਂ, ਜਿੱਥੇ ਕਿ 1,60,000 ਦੇ ਕਰੀਬ ਜਿਹੜਾ ਵੋਟਰ ਨੇ ਤੇ 83,000 ਦੇ ਕਰੀਬ ਪੁਰਸ਼ ਅਤੇ 75,000 ਦੇ ਕਰੀਬ ਜਿਹੜੀਆਂ ਮਹਿਲਾਵਾਂ ਨੇ ਵੋਟ ਪੋਲ ਕਰਨੀ ਹੈ ਵਿਧਾਨ ਸਭਾ ਹਲਕੇ ਦੇ ਵਿੱਚ। ਔਰ ਸਵੇਰੇ 7 ਵਜੇ ਤੋਂ ਹੀ ਜਿਹੜੇ ਵੋਟ ਪੋਲ ਜਿਹੜੀ ਹੋਣੀ ਸ਼ੁਰੂ ਹੋ ਗਈ ਹੈ। ਔਰ ਤੁਸੀਂ ਤੁਹਾਨੂੰ ਦਾ ਖਾਲ ਦੀਆਂ ਤਸਵੀਰਾਂ ਪਿੱਛੇ ਦੇਖ ਸਕਦੇ ਹੋ, ਹਲਕਾ ਫੁਲਕਾ ਇੱਕਾ ਦੁੱਕਾ ਲੋਕ ਜਿਹੜੇ ਆ ਰਹੇ ਨੇ ਪੋਲਿੰਗ ਬੂਥਾਂ ਤੇ, ਪਰ ਹਜੇ ਤੱਕ ਕਿਉਂਕਿ ਸਰਦੀ ਦਾ ਵੀ ਮੌਸਮ ਹੈ, ਸਰਦੀ ਦਾ ਮੌਸਮ ਕਰਕੇ ਵੀ ਜਿਹੜਾ ਇਹ ਥੋੜ੍ਹਾ ਵੋਟਰਾਂ ਦੇ ਵਿੱਚ ਥੋੜ੍ਹੀ ਕਮੀ ਦੇਖਣ ਨੂੰ ਮਿਲੀ ਹੈ। ਹੋ ਸਕਦਾ ਹੈ ਕਿ ਦਿਨ ਜਿਵੇਂ ਜਿਵੇਂ ਚੜ੍ਹਦਾ ਹੈ ਉਵੇਂ ਉਵੇਂ ਜਿਹੜੇ ਲੋਕ ਨੇ ਉਹ ਪੋਲਿੰਗ ਸਟੇਸ਼ਨਾਂ ਤੇ ਹੋਣੇ ਸ਼ੁਰੂ ਹੋ ਸਕਦੇ ਹਨ। ਪਰ ਦੇਖਣ ਨੂੰ ਮਿਲਿਆ ਹੈ ਜ਼ਿਆਦਾਤਰ ਜਿਹੜੇ ਬਜ਼ੁਰਗ ਨੌਜਵਾਨ ਜਿਹੜੇ ਨੇ, ਆਪਾਂ ਕਹਿ ਸਕਦੇ ਹਾਂ, ਉਹ ਇੱਥੇ ਆ ਰਹੇ ਨੇ। ਸਹਿਯੋਗੀ ਦੀਪਕ ਦੇ ਨਾਲ ਮੈਂ ਹੁਸ਼ਿਆਰਪੁਰ ਤੋਂ ਇਸੇ ਤਰ੍ਹਾਂ ਨਾਲ ਸਾਰਾ ਦਿਨ ਤੁਹਾਡੇ ਨਾਲ ਜੋ ਵੀ ਅਪਡੇਟ ਹੋਈ ਜੁੜੇ ਰਵਾਂਗੇ Punjab Tak ਲਈ।